ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਵਧੀਆ ਫਾਰਮ YouTube channel ਤੁਹਾਡਾ ਸਵਾਗਤ ਹੈ ਜੀ। ਕਿਸਾਨ ਵੀਰੋ, ਅੱਜ ਦੀ ਜਿਹੜੀ ਆਪਾਂ ਵੀਡੀਓ ਬਣਾ ਰਹੇ ਹਾਂ, ਪਿੰਡ ਚੰਦਨਕੇ, ਤਹਿਸੀਲ ਬਾਬਾ ਕਾਲਾ ਸਾਹਿਬ ਤੇ ਜ਼ਿਲ੍ਹਾ ਅੰਮ੍ਰਿਤਸਰ। ਅੱਜ ਦੀ ਵੀਡੀਓ ਦੇ ਵਿੱਚ ਤੁਹਾਨੂੰ ਟੋਟਲ ਤਿੰਨ ਪਸ਼ੂ ਵਿਖਾਉਣੇ ਆ। ਇੱਕ ਆ ਤਾਜੀ ਸੂਈ ਗਾਂ ਤੁਹਾਨੂੰ ਦਿਖਾਉਣੀ ਆ, ਇੱਕ ਆ ਬੱਚੇ ਤੋਂ ਬਿਨਾਂ ਗਾਂ ਤੁਹਾਨੂੰ ਦਿਖਾਵਾਂਗੇ, ਇੱਕ ਬੱਚੇ ਤੋਂ ਬਿਨਾਂ ਝੋਟੀ ਤੁਹਾਨੂੰ ਦਿਖਾਉਣੀ ਹੈ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ, ਸਤਿ ਸ਼੍ਰੀ ਅਕਾਲ ਜੀ। ਹੋਰ ਕੀ ਹਾਲ ਜੀ?
ਵਧੀਆ ਵਧੀਆ, ਤੁਸੀਂ ਦੱਸੋ?
ਬਸ ਠੀਕ ਠਾਕ ਜੀ, ਕਿਰਪਾ ਜੀ।
ਹੋਰ ਚੱਲੀ ਜਾਂਦਾ ਕੰਮ ਕਾਰ ਵਧੀਆ ਹਰੇ?
ਹਾਂਜੀ ਹਾਂਜੀ, ਚੱਲੀ ਜਾਂਦਾ ਜੀ, ਬਹੁਤ ਵਧੀਆ।
ਚਲੋ ਵਧੀਆ। ਤੇ ਕਿੱਦਾਂ ਫਿਰ ਬਾਹਰ ਦਾ ਉਦੋਂ ਤੇ ਆਪਾਂ ਬਾਹਰ ਜਾਣਾ ਸੀ।
ਠੀਕ ਠਾਕ। ਹਾਂਜੀ ਹਾਂਜੀ, ਉਹ ਵੀਰਾਂ ਭਰਾਵਾਂ ਦੇ ਫੋਨ ਬੜੇ ਆਏ, ਕਹਿੰਦੇ ਚੰਗਾ ਮਾਲ ਲਿਆ ਕੇ ਦਿਓ। ਮੈਂ ਜੇ ਜਿੰਨੇ ਦਿਨ ਹੈਗੇ ਤੇ ਉਹਨੇ ਦਿਨ ਦੋ ਦੋ ਚਾਰ ਵੇਚ ਲਈਏ ਲਿਆ ਕੇ, ਹੋਰ ਕਰਨਾ ਵਿਹਲਿਆਂ ਨੇ।
ਅੱਛਾ, ਠੀਕ ਹੈ।
ਹਾਂਜੀ ਹਾਂਜੀ।
ਉਹਨਾਂ ਦਿਨ ਤੁਹਾਡਾ ਇਰਾਦਾ ਕਿ ਚਲੋ ਫਿਰ ਨਾ, ਚਲੋ ਨਾਲੇ ਬੰਦੇ ਦਾ ਧਿਆਨ ਲੱਗਾ ਰਹਿੰਦਾ ਵਾ ਇੱਧਰ।
ਆਹ ਜਿਹੜੇ ਵੇਚਦੇ ਵੇਚ ਲਈਏ, ਮੈਂ ਕਿਹਾ ਲਿਆ ਕੇ। ਹਾਂਜੀ ਹਾਂਜੀ, ਵਿਹਲੇ ਕੀ ਕਰਾਂਗੇ ਬਹਿ ਕੇ।
ਠੀਕ ਆ।
ਹਾਂਜੀ ਹਾਂਜੀ।
ਤੇ ਉਦਣ ਕਿੰਨੇ ਕੁ ਫੋਨ ਫਾਨ ਆਏ ਫਿਰ?
ਬਹੁਤ ਫੋਨ ਉਹਦੇ ਅਜੇ ਵੀ ਤੁਰੇ ਹੀ ਆਉਂਦੇ ਹੈਗੇ ਚੰਗੀਆਂ ਗਾਈਆਂ ਦੇ।
ਅੱਛਾ, ਠੀਕ ਹੈ।
ਚੰਗੀਆਂ ਗਾਈਆਂ ਕਹਿੰਦੇ ਉਦੋਂ ਹੀ ਲਿਆ ਕੇ ਦਿਓ।
ਅੱਛਾ, ਠੀਕ ਹੈ।
ਹਾਂਜੀ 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 ਹਾਂਜੀ।
ਚਲੋ ਨਾਮ ਦੱਸ ਦਿਓ ਇੱਕ ਵਾਰੀ।
ਨਾਂ ਸਾਜਨ, ਪਿੰਡ ਚੰਨਕੇ, ਜ਼ਿਲ੍ਹਾ ਅੰਮ੍ਰਿਤਸਰ, ਤਹਿਸੀਲ ਬਾਬਾ ਮਹਿਤਾ ਰੋਡ ਤੇ ਨਾਦੀ ਹੋਈ ਲੱਗੇ।
ਹਾਂਜੀ। ਤੇ ਮਹਿਤਾ ਰੋਡ ਤੇ ਪਿੰਡ ਹੈ ਨਾ ਆਪਣਾ? ਠੀਕ ਹੈ, ਲਾਗੇ ਮਹਿਤਾ ਵੀ ਇੱਥੋਂ ਲਾਗੇ ਹੀ ਆ।
ਹਾਂਜੀ, ਛੇ ਕਿਲੋਮੀਟਰ ਮਹਿਤਾ ਵਾ, ਡੇਢ ਕਿਲੋਮੀਟਰ ਨਾਦੀ ਹੋਈ।
ਠੀਕ ਹੈ ਜੀ। ਠੀਕ ਹੈ ਜੀ। ਤੇ ਬੋਪਰ ਵੀ ਲਾਗੇ ਹੀ ਹੈ।
ਹਾਂਜੀ ਹਾਂਜੀ। ਬੋਪਰਾ ਲਾਗੇ ਤੇ ਬੋਪਰਾ ਚਾਰ ਕਿਲੋਮੀਟਰ।
ਤੇ ਫੋਨ ਨੰਬਰ ਬੋਲ ਦਿਓ ਇੱਕ ਵਾਰੀ।
ਸੱਤਰ ਅੱਠ ਸਤੱਤਰ ਉਣੰਜਾ ਇੱਕ ਸਤਾਹਠ।
ਠੀਕ ਹੈ। ਚਲੋ ਪਹਿਲਾਂ ਫਿਰ ਤਾਜੀ ਸੂਈ ਦਿਖਾ ਦਈਏ ਗਾਂ ਆਪਾਂ, ਹਨਾ।
ਵੇਖ ਲਓ।
ਰੰਗ ਰੂਪ ਦੀ ਜਿਹੜੀ ਸਾਫ਼ ਹੈ ਪੂਰੀ। ਕਿੰਨਾ ਚਿਰ ਹੋਇਆ ਵੀਰ ਜੀ ਨੇ ਸੂਈ ਨੂੰ?
ਇਹਨੂੰ ਅੱਠ ਅੱਠ ਕੁ ਦਿਨ ਹੋ ਗਏ ਜੇ, ਅੱਠਵਾਂ ਦਿਨ।
ਅੱਠ ਦਿਨ ਹੋ ਗਏ।
ਉਹ ਵੱਛੀ ਹੈ ਮਗਰ।
ਅੱਛਾ, ਆਹ ਵੱਛੀ ਆ ਜਿਹੜੀ।
ਹਾਂਜੀ ਹਾਂਜੀ।
ਠੀਕ ਆ। ਤੇ ਕਿੰਨਾ ਜੀ ਇਹਦੇ ਕੋਲ ਦੁੱਧ ਤਿਆਰ ਮੌਕੇ ਤੇ
ਦੁੱਧ ਇਹਦੇ ਕੋਲ ਬਾਰਾਂ ਕਿਲੋ ਹੋਊਗਾ ਜਿਹੜਾ, ਦਸ ਲੀਟਰ ਦੀ ਗਰੰਟੀ ਦਾਂਗੇ ਆਪਾਂ, ਘਰ ਦੀ ਵੀ ਦਸ ਕਿਲੋ ਦੀ ਦਾਂਗੇ। ਜਿਹੜਾ ਇਹ ਵੇਲੇ ਮੌਕੇ ਤੇ ਤਿਆਰ ਬਾਰਾਂ ਕਿਲੋ ਦੁੱਧ ਆ।
ਜਿਹੜਾ? ਅੱਛਾ, ਤੇ ਕਿੰਨਾ ਕੁ ਉਤਰਾ ਚਵਾਈ ਜਾਊਗੀ ਇਹ?
ਹਾਂਜੀ ਹਾਂਜੀ। ਦੁੱਧ ਦੇ ਪੰਦਰਾਂ ਸੋਲਾਂ ਕਿਲੋ ਤਾਂ ਆਰਾਮ ਨਾਲ ਚਵਾਊਗੀ।
ਠੀਕ ਆ। ਤੋਰੀ ਹਾਂ ਫਿਰ ਇਹਨੂੰ।
ਹਾਂਜੀ ਹਾਂਜੀ। ਚਲੋ।
ਸੂਆ ਕਿੰਨਵਾ ਹੋਊਗਾ ਇਹਦਾ?
ਸੂਆ ਦੂਜਾ ਜੀ।
ਸੂਆ ਇਹਦਾ ਦੂਸਰਾ ਦੱਸਦੇ ਆ। ਉਤਰਾ ਜਿਹੜੀ ਰੰਗ ਰੂਪ ਦੀ ਜਿਹੜੀ ਪੂਰੀ ਸਾਫ਼ ਆ।
ਉਦਾਂ ਵੈੜ ਬਹੁਤ ਚੰਗੀ।
ਬਾਕੀ ਕੋਈ ਵੀਰ ਆਪਣੀ ਦੋ ਟਾਈਮ ਚੋ ਕੇ ਲੈ ਜੇ, ਤਿੰਨ ਟਾਈਮ ਚੋ ਕੇ ਲੈ ਜੇ। ਤੇ ਥਣ ਵੀ ਦੇਖ ਸਕਦੇ ਤੇ ਲਾਗੇ ਤੋਂ। ਤੇ ਕੀ ਰੱਖਣਾ ਵੀਰ ਜੀ ਇਹਦਾ ਮੁੱਲ ਫਿਰ ਆਪਾਂ?
ਮੁੱਲ ਇਹਦਾ ਵੀਰ ਜੀ ਚਾਲੀ ਹਜ਼ਾਰ ਰੁਪਈਆ ਵਾ, ਮਾਂ ਤਾਣ ਕਰਾਂਗੇ।
ਅੱਛਾ, ਵਿੱਚੋਂ ਕਰ ਦੋਗੇ?
ਹਾਂਜੀ ਹਾਂਜੀ।
ਕਿੰਨਾ ਕਰ ਦੋਗੇ ਮਨ?
ਤੁਸੀਂ ਕਰਾ ਲਓ, ਕਿੰਨਾ ਕਰਾਉਂਦੇ? ਦੋ ਛੱਡ ਦਈਏ, ਦੋ ਛੱਡ ਦਈਏ।
ਕਰ ਦੋ ਆਪ। ਹਾਂਜੀ, ਜੇ ਵੇਖ ਲਓ ਤੁਹਾਡੀ ਮਰਜ਼ੀ ਆ।
ਵੇਖ ਲਓ ਕਿੰਨਾ ਕਰਾਉਣਾ, ਕਰਵਾ ਲਓ ਤੁਸੀਂ।
ਹਜ਼ਾਰ ਛੱਡ ਦਈਏ ਔਰ ਫਿਰ ਸੈਂਤੀ।
ਛੱਡ ਦੋ, ਹੋਰ ਹਜ਼ਾਰ ਛੱਡ ਦਿੰਦੇ, ਛੱਤੀ ਦੀ ਦੇ ਦਾਂਗੇ।
ਅੱਛਾ, ਛੱਤੀ ਹਜ਼ਾਰ ਦੀ ਦੇ ਦੋਗੇ ਤੇ ਦੁੱਧ ਦਸ ਕਿੱਲੋ ਹੁਣ ਚਵਾ ਦੋਗੇ ਘਰੋਂ?
ਹਾਂਜੀ। ਦੁੱਧ ਬਾਰਾਂ ਹੋਊਗਾ, ਆਪਾਂ ਦਸ ਕਿਲੋ ਦੀ ਗਾਰੰਟੀ ਦਾਂਗੇ, ਅਗਲੇ ਦੇ ਘਰ ਦੇ ਵੀ ਦਸ ਕਿਲੋ ਦੀ ਦਾਂਗੇ।
ਬਾਕੀ ਅਗਲੇ ਦੇ ਘਰੇ ਜਾ ਕੇ ਵਾਜੇ ਤੇ ਉਹ ਵੱਖਰਾ।
ਵਾਜੇ ਉਹ ਸੇਵਾ ਤੇ ਡਿਪੈਂਡ ਹੈ ਜੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਤੇ ਹੁਣ ਆ ਗਈ ਆਪਣੇ ਕੋਲ ਦੂਸਰੇ ਨੰਬਰ ਤੇ ਇਹਦੇ ਕੋਲ ਕਿੰਨਾ ਜੀ ਦੁੱਧ?
ਹਾਂਜੀ ਹਾਂਜੀ। ਇਹਦੇ ਕੋਲ ਨੌਂ ਕਿਲੋ ਦੁੱਧ ਤਿਆਰ ਜਿਹਾ ਵਾਲੇ ਜਿਹੜਾ ਨੌਂ ਕਿਲੋ ਪੱਕਾ ਲੀਟਰ ਵਾਲਾ, ਲੀਟਰ ਮਾਰ ਕੇ ਖੜੇ ਕੋਈ ਕੇ।
ਪੱਕਾ ਦੁੱਧ ਹੈਗਾ ਜੀ ਨੌਂ ਲੀਟਰ? ਅੱਛਾ, ਤੇ
ਹਾਂਜੀ, ਇਹਦਾ ਇੱਕ ਥਣ ਘੱਟ ਜਿਹਾ ਮਗਰਲਾ, ਚੱਲਦਾ ਹੈਗਾ ਵਾ, ਇਹ ਨਹੀਂ ਨਹੀਂ ਚੱਲਦਾ, ਚੱਲਦਾ ਹੈਗਾ ਵਾ ਅੱਧਾ ਵਾ।
ਅੱਛਾ, ਪਰ ਧਾਰਾਂ ਘੱਟ ਆ। ਠੀਕ ਆ, ਚਲੋ ਫਿਰ ਤੋਰ ਦਈਏ ਨਾ।
ਹਾਂਜੀ ਹਾਂਜੀ।
ਬਾਕੀ ਇਹਨੇ ਤਾਂ ਸੱਜਣ ਨੇ ਦੁੱਧ ਚੰਗਾ ਕੱਢਿਆ ਹੋਣਾ ਵਾ।
ਸੱਜਰ ਨੇ ਦੇ ਦੁੱਧ ਵੀਹ ਬਾਈ ਕਿਲੋ ਚੋਇਆ ਉਹਦਾ, ਜਿਆਦਾ ਦੁੱਧ ਕਰਕੇ ਥਣ ਘੱਟ ਗਿਆ ਵਾ।
ਬਾਕੀ ਇਹ ਆ ਕਿ ਸੂਈਆਂ ਸਵਾਈਆਂ ਵਾ, ਦੁੱਧ ਤੁਸੀਂ ਆਪਣਾ ਆਪ ਤਸੱਲੀ ਕਰਕੇ ਖੜਨਾ ਵਾ, ਕਿਉਂਕਿ ਅਸੀਂ ਕਿਸੇ ਪਸ਼ੂ ਦੀ ਚਵਾਈ ਕਰਕੇ ਨਹੀਂ ਵੀਡੀਓ ਬਣਾਉਣੀ ਹੁੰਦੀ। ਉਸ ਤਰ੍ਹਾਂ ਜਿਹੜੀ ਕੱਦ ਕਾਠ ਦੀ ਬੋਡੀ ਵੇਟ ਦੀ ਚੰਗੀ ਆ। ਥਣ ਮਗਰਲਾ ਘੱਟ ਆ ਇਹਦਾ, ਕੋਈ ਵੀਰ ਉਸ ਹਿਸਾਬ ਨਾਲ ਆਪਣੇ ਸਮਝਣਾ ਵੇਖ ਲੇ। ਤੇ ਇਹਦਾ ਮੁੱਲ ਵੀਰ ਜੀ?
ਮੁੱਲ ਦਾ ਸੋਲਾਂ ਹਜ਼ਾਰ ਰੁਪਈਆ ਪੀ ਕਰਾ ਲਓ, ਮਾਣ ਜਿੰਨਾ ਹੁੰਦਾ ਕਰਾ ਲਓ।
ਅੱਛਾ, ਕਿੰਨਾ ਕਰ ਦੋ? ਪੰਦਰਾਂ ਦੇ ਦੋਗੇ?
ਚੌਦਾਂ ਦੀ ਦੇ ਦਾਂਗੇ, ਚੌਦਾਂ ਦੇ ਦਾਂਗੇ, ਤੇਰਾਂ ਦੀ ਦੇ ਦਾਂਗੇ।
ਅੱਛਾ, ਚੌਦਾਂ ਹਜ਼ਾਰ ਦੀ ਦੇ ਦੋਗੇ। ਹੋਰ ਛੋਟ? ਅੱਛਾ, ਤੇਰਾਂ ਹਜ਼ਾਰ ਦੀ।
ਕੋਈ ਚੱਲ ਗਿਆ ਹੋਰ ਮਾਣ ਹੋਊਗਾ ਥੋੜਾ ਬਾਲਾ।
ਤੇ ਇਹ ਹੈ ਕਿ ਘਰੋਂ ਦੁੱਧ ਚਵਾ ਕੇ ਦੋਗੇ?
ਮੈਂ ਨਾ ਦੋ ਟਾਈਮ ਕੋਈ ਤਿੰਨ ਟਾਈਮ ਚੋਲੇ ਆਪਦੀ ਤਸੱਲੀ ਕਰਕੇ ਖੜੇ ਗਏ।
ਠੀਕ ਹੈ ਜੀ।
ਹਾਂਜੀ ਹਾਂਜੀ
ਤੇ ਹੁਣ ਇੱਕ ਝੋਟੀ ਰਹਿ ਗਈ ਹੈ ਨਾ, ਉਹ ਵੀ ਦਿਖਾ ਦਈਏ।
ਹਾਂਜੀ ਹਾਂਜੀ।
ਝੋਟੀ ਬੱਚੇ ਤੋਂ ਬਿਨਾਂ ਹੀ ਜੇ?
ਬੱਚੇ ਨੂੰ ਬਗੈਰ ਜੀ।
ਠੀਕ ਹੈ ਜੀ। ਕਿੰਨਾ ਜੀ ਇਹਦੇ ਕੋਲ ਦੁੱਧ?
ਦੇਖੋ ਛੇ ਕਿਲੋ ਦੁੱਧ ਜੀ, ਐਦਾਂ ਮਿਲਦੀ, ਕੋਈ ਪਹਾੜਾ ਨਹੀਂ, ਕੋਈ ਕੁਝ ਨਹੀਂ, ਐਦਾਂ ਹੀ ਸੀਲ ਸਾਊ ਪੂਰੀ ਆ, ਕੋਈ ਪਹਾੜਾ ਨਹੀਂ, ਕੋਈ ਟੀਕਾ ਨਹੀਂ, ਕੋਈ ਕੁਝ ਨਹੀਂ, ਐਦਾਂ ਚਲੋ।
ਠੀਕ ਆ। ਅੱਛਾ, ਕੋਈ ਪਹਾੜਾ ਨਹੀਂ ਪਾਉਣਾ, ਬਸ ਧਾਰ ਦੋ। ਠੀਕ ਹੈ ਜੀ।
ਹਾਂਜੀ ਹਾਂਜੀ
ਬਾਕੀ ਇਹ ਕਿ ਘਰੇ ਰੱਖਣ ਨੂੰ ਝੋਟੀ ਵਧੀਆ ਵਾ।
ਹਾਂਜੀ।
ਗਾਂ ਬਣੀ ਕਿ ਨਹੀਂ?
ਨਹੀਂ ਅਜੇ ਬਣੀ ਨਹੀਂ ਜੀ।
ਗਾਂ ਨਹੀਂ ਬਣੀ।
ਹਾਂਜੀ, ਦੁੱਧ ਛੇ ਕਿਲੋ ਮੌਕੇ ਤੇ ਤਿਆਰ ਹੈ ਜੀ।
ਤੇ ਦੁੱਧ ਹੁਣ ਛੇ ਕਿੱਲੋ ਆ। ਤੋਰੋ ਹਾਂ ਫਿਰ ਇਹਨੂੰ ਵੀ ਇੱਕ ਵਾਰੀ।
ਦੇਖੋ ਮੜ ਜੀ।
ਬਾਕੀ ਚੰਗੇ ਕੱਦ ਕਾਠ ਦੀ ਆ, ਪੂਰਾ ਘੋੜੀਆਂ ਵਰਗਾ ਕੱਦ ਆ ਜਿਹੜਾ ਇਹਦਾ।
ਥੱਲੇ ਬਹਿ ਜਾ ਭਾਵੇਂ ਛਿੱਟਾ ਰੱਖਾ, ਬਹਿ ਜਾ ਥੱਲੇ।
ਆਹ ਦੇਖ ਸਕਦੇ ਜੇ, ਭਾਵੇਂ ਇਸ ਤਰ੍ਹਾਂ ਹੀ ਥੱਲੇ ਬਹਿ ਜਾਈਏ ਇਹਦੇ।
ਦਿੰਦੇ ਸਲੱਗ ਨਹੀਂ ਲੱਭਦੇ।
ਬਾਕੀ ਇਹ ਆ ਕਿ ਠੰਡੀ ਧੀਰੀ ਆ ਜਿਹੜੀ, ਕੱਦ ਕਾਠ 'ਚ ਵੀ ਚੰਗੀ ਆ। ਦੁੱਧ ਮੌਕੇ ਤੇ ਇਹਦੇ ਕੋਲ ਛੇ ਲੀਟਰ ਜਿਹੜਾ ਦੱਸਦੇ ਆ। ਤੇ ਠੀਕ ਹੈ ਵੀਰ ਜੀ, ਹੋਰ ਕੁਛ ਕਹਿਣਾ ਫਿਰ?
ਬਸ ਜੀ, ਬਹੁਤ ਬਹੁਤ ਮਿਹਰਬਾਨੀ।
ਬਾਕੀ ਕੋਈ ਆਪਣੀ ਤਸੱਲੀ ਕਰਕੇ ਨਾ ਖੜੇ ਤੁਹਾਡੇ ਘਰ, ਕੋਈ ਦੋ ਟਾਈਮ ਚੋਲੇ, ਤਿੰਨ ਟਾਈਮ ਚੋਲੇ, ਹਨਾ?
ਦੋ ਟਾਈਮ ਤਸੱਲੀ ਕਰਾ ਕੇ ਖੜੇ ਜੀ। ਹਾਂਜੀ ਹਾਂਜੀ, ਕੋਈ ਦੋ ਚੋਲੇ ਤਿੰਨ ਟਾਈਮ ਚੋਲੇ, ਸਾਨੂੰ ਕੋਈ ਚੋਣ ਦੀ ਦਿੱਕਤ ਨਹੀਂ ਕੋਈ ਹੈਗੀ।
ਠੀਕ ਹੈ ਜੀ।
ਹਾਂਜੀ ਹਾਂਜੀ।
ਸਾਈ ਪਾਵੇ ਆਪਣੀ ਤੇ ਕੋਈ।
ਮੁੜ ਕੇ ਕਿਉਂਕਿ ਵੇਖੋ ਲਾਮਾ ਕੋਈ ਨਹੀਂ ਬਣਦਾ ਜੇ ਦੋ ਟਾਈਮ ਚੋਈਆਂ ਆਣਾ। ਹਾਂਜੀ ਹਾਂਜੀ, ਇਹ ਗੱਲ ਹੈ।
ਹਾਂਜੀ ਹਾਂਜੀ, ਠੀਕ ਹੈ ਜੀ, ਠੀਕ ਹੈ ਵੀਰ ਜੀ।
ਹਾਂਜੀ ਹਾਂਜੀ, ਠੀਕ ਹੈ ਜੀ, ਓਕੇ ਜੀ।
ਬਾਕੀ ਇਹ ਹੈ ਕਿ ਕੋਈ ਵੀਰ ਇੱਥੇ ਆ ਕੇ ਆਪਣੀ ਤਸੱਲੀ ਕਰਕੇ ਆਪਣੀ ਮਰਜ਼ੀ ਨਾਲ ਪਸੰਦ ਕਰਕੇ ਖੜੇ, ਦੁੱਧ ਪੂਰਾ ਹੋਵੇ, ਤਸੱਲੀ ਹੋਵੇ ਤੇ ਲੈ ਜੇ, ਨਾ ਇੱਥੇ ਰਹਿਣ ਦੇ। ਹਾਂਜੀ ਦੋਸਤੋ, ਵੀਡੀਓ ਨੂੰ ਪੂਰਾ ਦੇਖਣ ਲਈ ਬਹੁਤ ਬਹੁਤ ਧੰਨਵਾਦ।